ਗੁਰੂ ਸਾਸਨ ਦਿਓ ਗੁਰੂ ਦੇ ਦੇ ਸਨੇਮਰ ਪਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਕਰਸਾ ਵਾਹਿਗੁਰੂ ਜੀ ਕੀ ਫਤਹ ਗਾਥਾ ਸੇ ਇੱਕ ਸ਼ਲੋਕ ਦੀ ਵਿਚਾਰ ਦਾਸ ਨੇ ਗੱਲਾਂ ਰਮ ਕੀਤੀ ਸੀ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਹ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਹ ਸੰਸਕ੍ਰਿਤ ਦੇ ਚ ਰਾਗਾਂ ਤੋਂ ਬਿਨਾਂ सलोक ए है दसन बिहोन गयारड़ी निवारण ब्याद उपाड़न संतन नानक लबद करमण अखरी अर्थ जैसे मंत्री पंजाबी केंद्र ने मांतरी स्याणा मंत्र चलता है जिह बोल चलता है जिन्हें कोई मंत्र सिद्ध किया ਗਾਰੜੀ ਮੰਤਰ ਦਾ ਜਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਸੱਪ ਦੀ ਜ਼ਹਿਰ ਲਾ ਦੇਣਾ। ਅਖਰੀ ਗੱਲ। ਦਸਨ ਦੰਦਾ ਨੂੰ ਕਹਿੰਦੇ। ਦਸਨ ਬਿਹੋਂ ਬਯੰਗਨ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਵਣੇ। ਕੋਈ ਵਿੱਲੇ ਇਸ ਤਰ੍ਹਾਂ ਦੇ ਸੰਤ ਜਾਣੇ। ਜੋ ਪ੍ਰਭੂ ਦਾ ਨਾਮ ਜਪ-ਜਪ ਕੇ ਜੀਵਨ ਦੇ ਚਾਉ ਰੋਗਾਂ ਦੀ ਸਾਰੀ ਜ਼ਹਿਰ ਨੁਕੜ ਦਿੰਦਾ ਹੈ ਨੁਕੜ ਦਿੰਦਾ ਹੈ ਇਹ ਅਖਰੀ ਅਰਥ ਖੁਲਾਸਾ ਜੀ ਦੇ ਸਾਹਮਣੇ ਕਰਾਂ ਅੱਜ ਤੋਂ ਅੰਦਾਜ਼ਨ 5 ਹਜ਼ਾਰ ਸਾਲ ਪਹਿਲੇ ਰੋਗਾਂ ਦਾ ਇਲਾਜ ਮੰਤਰਾਂ ਰਾਹੀਂ ਹੁੰਦਾ ਸੀ ਦਾਲ ਦੁਖਦਾ ਮੰਤਰ ਨਥਾ ਤੋਂ ਬਿਦાય ਮੰਤਰ ਸਭ ਨੇ ਡੰਗ ਮਾਰਿਆ ਹੈ ਮੰਤਰ ਠੋਵੇ ਨੇ ਡੰਗ ਮਾਰਿਆ ਹੈ ਮੰਤਰ ਅਜੇ ਵੀ ਬੰਗਾਲ ਦੇ ਪਿੰਡਾਂ 'ਚ ਆਫਗਾਨਿਸਤਾਨ ਦੇ 'ਚ ਈਰਾਨ ਦੇ 'ਚ ਬਗਲਾਦੇਸ਼ ਦੇ 'ਚ ਔਰ ਭਾਰਤ ਦੇ ਵੀ ਪਿੰਡਾਂ 'ਚ ਮੰਤਰਾਂ ਦੇ ਰਾਹੇ ਉਪਚਾਰ ਹੁੰਦੇ ਮੰਤਰ ਬੋਲਣੋਂ ਕਹਿੰਦੇ ਨੇ ਜਿਹਦਾ ਵਾਕ ਖਾਲੀ ਨਾ ਜਾਏ ਜਿਦਾ ਬੋਲ ਖਾਲੀ ਨਾ ਜਾਏ ਜਿਦਾ ਮੰਤਰ ਖਾਲੀ ਨਾ ਜਾਏ ਉਹਨੂੰ ਕਹਿੰਦੇ ਨੇ ਮੰਤਰ ਜੀ ਪੰਜਾਬੀ ਵਿੱਚ ਕਹਿੰਦੇ ਨੇ ਮੰਤਰੀ ਕਿਸੇ ਇੱਕ ਤਰ੍ਹਾਂ ਦੇ ਵਿਸ਼ੇਸ਼ ਬੋਲ ਦੇ ਚ ਵਾਕ ਦੇ ਚ ਸ਼ਬਦ ਦੇ ਚ ਮੰਤਰ ਦੇ ਚ ਆਪਣੇ ਮਨ ਨੂੰ ਇਕਾਗਰ ਕਰਕੇ ਜੱਭੀ ਜਾਣਾ ਜੱਭੀ ਜਾਣਾ ਜੱਭੀ ਜਾਣਾ ਮਨ ਦੀ ਇਕਾਗਰਤਾ ਕਰਕੇ ਵਾਕ ਸਿੱਧ ਹੋ ਜਾਂਦਾ ਹੈ ਮੰਤਰ ਸਿੱਧ ਹੋ ਜਾਂਦਾ ਹੈ ਇਸ ਤਰ੍ਹਾਂ ਦੇ પુરુਸ਼ ਨੂੰ ਕਹਿੰਦੇ ਨੇ ਮੰਤਰੀ ਮੰਤਰੀ ਫਿਰੋਜ਼ਾ ਮੰਤਰ ਚੱਲਦਾ ਮੰਤਰ ਨੂੰ ਸਿੱਧ ਕਰਨ ਵਿੱਚ ਕਿਸੇ ਦਾ ਸਾਲ ਲੱਗ ਜਾਂਦਾ ਸੀ ਕਿਸੇ ਦੇ 5 ਸਾਲ ਕਿਸੇ ਦੇ 10 ਸਾਲ ਕਿਉਂਕਿ ਮਨ ਨੂੰ ਇਕਾਗਰ ਕੀਤਾ ਹੈ ਬਿਨਾ ਮੰਤਰ ਸਿੱਧ ਨਹੀਂ ਹੁੰਦਾ ਤੇ ਅੰਦਰ ਪੂਰਨ ਤੌਰ ਤੇ ਭਰੋਸਾ ਵੀ ਨਾ ਹੋਵੇ ਤੇ ਮੰਤਰ ਸਿੱਧ ਨਹੀਂ ਹੁੰਦਾ ਫਿਰ ਮੰਤਰ ਕਿਸੇ ਇੱਕ ਹੀ ਰੋਗ ਤੇ ਕੰਮ ਆਉਂਦਾ ਸੀ ਅਗੜ ਦਾੜ ਦਾ ਮੰਤਰ ਸਿੱਧ ਕੀਤਾ ਹੈ ਤਾਂ ਸਿਰਫ ਦਾੜ ਤੇ ਹੀ ਕੰਮ ਆਉਂਦਾ ਸੀ ਧੂਏ ਦਾ ਮੰਤਰ ਸਿੱਧ ਕੀਤਾ ਸੀ ਤਾਂ ਸਿਰਫ ਧੂਏ ਤੇ ਹੀ ਕੰਮ ਕਰਦਾ ਸੀ ਇਹ ਸੱਤ ਦਾ ਗਾਰੜੀ ਮੰਤਰ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਮੰਤਰ ਦਾ ਨਾਮ ਵੀ ਰਸਦੇ ਨੇ Rajasthan ਦੇ ਸਪੇਰੇ ਉਸ ਨੂੰ ਗਾਰੜੀ ਮੰਤਰ ਕਹਿੰਦੇ ਆ ਦਸਨ ਬਿਹੋਂ ਨਯੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰ ਬਣੇ ਜਿਸ ਤਰ੍ਹਾਂ ਮਾਂਦਰੀ ਗਾਰੜੀ ਮੰਤਰ ਨੂੰ ਪੜ੍ਹ ਕੇ ਸੱਪ ਨੂੰ ਸੁਣ ਕਰ ਦਿੰਦਾ ਹੈ ਉਹਦੇ ਦੰਦ ਘਟ ਦਿੰਦਾ ਹੈ ਔਰ ਜਦ ਉਸਨੇ ਕਿਸੇ ਨੇ ਢੰਗ ਮਾਰਿਆ ਉਹਦੀ ਜ਼ਹਿਰ ਲਾ ਦਿੰਦਾ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰ ਬਣੇ ਉਲਾਸਾ ਪ੍ਰਾਚੀਨ ਕਾਲ ਦੇ ਵਿੱਚ ਇਲਾਜ ਮੰਤਰਾਂ ਦੇ ਰਾਹੀਂ ਹੁੰਦਾ ਸੀ। ਪਰ ਮੰਤਰੀ ਹਰ ਸ਼ਹਿਰ ਦੇ ਵਿੱਚ ਨਹੀਂ ਹੁੰਦੇ ਸਨ, ਹਰ ਪਿੰਡ ਦੇ ਵਿੱਚ ਨਹੀਂ ਹੁੰਦੇ ਸਨ। ਕਿਸੇ ਨੂੰ ਕੁਝ ਹੋ ਗਿਆ ਤਾਂ ਉਸ ਸ਼ਹਿਰ ਦੇ ਵਿੱਚ ਉਸ ਪਿੰਡ ਦੇ ਵਿੱਚ ਜਾਣਾ ਪੈਂਦਾ ਸੀ। ਮੰਤਰ ਸਿੱਧ ਕਰਨ ਦੇ ਵਿੱਚ ਵੀ ਬੜਾ ਟਾਈਮ ਲੱਗਦਾ ਸੀ। 2-4 ਸਾਲ, 5-10 ਸਾਲ। ਫਿਰ ਮੰਤਰ ਕੰਮ ਵੀ ਕਿਸੇ ਇੱਕ ਹੀ ਰੋਗ ਤੇ ਆਉਂਦਾ ਸੀ। ਇੱਕ ਕੰਮ ਵੀ ਤਾਂ ਕਰਦਾ ਸੀ ਰੋਗੀ ਦਾ ਵੀ ਉਸ ਮੰਤਰ ਵਿੱਚ ਵਿਸ਼ਵਾਸ ਹੋਵੇ ਜੈਸੇ ਅੱਜ ਵੀ ਅਸੀਂ ਦੇਖਦੇ ਆ ਅੱਧਾ ਹੀ ਕੰਮ ਦਵਾਈ ਕਰਦੀ ਹੈ ਡਾਕਟਰ ਦੀ ਅੱਧਾ ਮਰੀਜ਼ ਦਾ ਭਰੋਸਾ ਕੰਮ ਕਰਦਾ ਹੈ ਅਗਰ ਮਰੀਜ਼ ਨੂੰ ਭਰੋਸਾ ਨਹੀਂ ਹੈ ਵਿਸ਼ਵਾਸ ਨਹੀਂ ਹੈ ਤਾਂ ਡਾਕਟਰ ਦੀ ਔਸ਼ਧੀ ਵੀ ਕੰਮ ਨਹੀਂ ਕਰਦੀ ਇਹ ਵੀ ਮੈਂ ਉਸ ਕਰਦਾ ਇਸ ਵਾਰੀ ਡਾਕਟਰ ਦੀ ਪਹਿਲੇ ਕੋਸ਼ਿਸ਼ ਹੁੰਦੀ ਹੈ ਵਿਸ਼ਵਾਸ ਜਮਾ ਹੁੰਦੀ ਹੈ ਤੇ ਉਹਨੂੰ ਇਹ ਵੀ ਦੱਸਣਾ ਹੈ ਰੋਗੇ ਨੂੰ ਵੀ ਤੈਨੂੰ ਮਾਮੂਲੀ ਜਿਆ ਰੋਗ ਹੈ ਬਹਾਵੇਂ ਵੱਡਾ ਹੋਏ ਛੇਤੀ ਠੀਕ ਹੋ ਜਾਏਗਾ ਤਾਂ ਕਿ ਉਸਨੂੰ ਵਿਸ਼ਵਾਸ ਹੋਵੇ ਨਿਸ਼ਚੈ। ਵਿਧੀ ਪੁਰਾਣੇ ਮੰਤਰੀਆਂ ਨੇ ਵੀ ਇਹ ਹੀ ਅਪਣਾਈ ਹੋਈ ਸੀ। ਇਸ ਦਾ ਮੈਨੂੰ ਥੋੜਾ ਜਿਹਾ ذاتی ਵੀ ਤਜਰਬਾ ਹੈ ਜੰਮੂ ਸ਼੍ਰੀ ਗੁਰ ਸਿੰਘ ਸਵਾ ਦੀ ਗੱਲ ਹੈ। 10 ਸਾਲ ਸਾਲ ਉਪਰ 6ਵੇਂ ਬਾਦਸ਼ਾਹ ਦੇ ਪ੍ਰਕਾਸ਼ ਹੁਕਮ ਤੋਂ ਤੇ ਜਾਂਦਾ ਰਹੇ। ਸਰੀਨਦਰ ਜਦ ਮੇਰੀ ਉੱਤੇ ਦਾੜ ਦੁਖਣ ਲੱਗ ਪਈ। ਉਹ ਬੜੀ ਜ਼ੋਰ ਦੀ। ਘੰਟਾ ਕਥਾ ਕਰਨੇ ਸੀ ਮੈਂ ਅੱਧਾ ਘੰਟੇ ਕੀਤੇ। ਸਮਾਪਤੀ ਕਰ ਦਿੱਤੀ। ਸ਼੍ਰੀ ਗੁਰ ਸਿੰਘ ਸਭਾ ਦੇ ਥੱਲੇ ਦੁਕਾਨਾਂ ਨੇ ਮਾਰਕੀਟ ਹੈ ਗੁਰਦੁਆਰੇ ਦੀ। ਉਹਨਾਂ ਦੁਕਾਨਾਂ ਵਿੱਚ ਇੱਕ ਮੋਚੀ ਹੈ ਨਵੀਂ ਜੁੱਤੀਆਂ ਬਣਾ ਕੇ ਵੇਚਦਾ ਹੈ। ਉਹ ਸਵੇਰੇ ਸਵੇਰੇ ਜਦ ਦੁਕਾਨ ਖੋਲਦਾ ਮੰਤਰਾਂ ਦੇ ਰਾਹੀਂ ਇਲਾਜ ਵੀ ਕਰਦਾ ਐ ਦਸਵੀ ਮਰੀਜ਼ ਵੀ ਸਵੇਰੇ ਆਉਂਦੇ ਸਨ ਉਹਦੇ ਕੋਲ ਇਹ ਮੈਂ ਕਈ ਦਫਾ ਉਸਨੂੰ ਦੇਖਿਆ ਜਿਸ ਦਿਨ ਮੇਰੀ ਢਾੜ ਦੁਖਦੀ ਸੀ ਤੇ ਮੈਂ ਕਲਾ ਪੂਰੀ ਨਾ ਕੀਤੀ ਮੇਰੇ ਕਮਰੇ ਚ ਆ ਗਿਆ ਕਹਿੰਦਾ ਮਸਕੀਨ ਜੀ ਸੁਣਿਆ ਤੁਹਾਡੀ ਢਾੜ ਦੁਖਦੀ ਹੈ ਮੈਂ ਕਿ ਦੁਖਦੀ ਹੈ ਬੜੀ ਜ਼ੋਰ ਤੇ ਮੈਂ ਤਾਂ 2-3 ਦਿਨ ਦੀ ਦੁਖ ਰਹੀ ਹੈ ਪਰ ਅੱਜ ਜ਼ਿਆਦਾ ਡਾਕਟਰ ਕੋਲ ਗਿਆ ਸੀ ਕਹਿੰਦਾ ਸੀ ਕੱਢਣੀ ਪੈਣੀ ਮੈਂ ਅਗਰ ਉਪਰ ਵੱਲ ਲੰਘ ਜਾਣ ਦੇ ਫਿਰ ਦੇਖਾਂ ਤੈਨੂੰ ਕਹਿਣ ਲੱਗਾ ਕਢਾਣ ਦੀ ਲੋੜ ਨਹੀਂ ਆਪਾਂ 5 ਮਿੰਟਾਂ ਵਿੱਚ ਠੀਕ ਕਰ ਦਿੰਦੇ ਆ ਮੈਂ ਕਰ ਦਿੰਦੀ ਉਹ ਕੁਝ ਪੜਦਾ ਰਿਹਾ ਤੇ ਪੁੰਗ ਮਾਰੀ ਮੈਨੂੰ ਕਹਿੰਦਾ ਹੈ ਸੁਕਿੰਜੀ ਹੁਣ ਆਰਾਮ ਆ ਗਿਆ ਹੋਣਾ ਮੈਂ ਕਿਹਾ ਨਹੀਂ ਕੋਈ ਆਰਾਮ ਨਹੀਂ ਆਇਆ ਉਸੇ ਤਰ੍ਹਾਂ ਹੀ ਬੀੜਾ ਹੈ ਉਨੇ ਫਿਰ ਪੜਨਾ ਸ਼ੁਰੂ ਕੀਤਾ ਤੇ ਟਾਈਮ ਵੀ ਲਾਇਆ ਕਹਿ ਲਗਾ ਹੁਣ ਤੇ ਬਿਲਕੁਲ ਠੀਕ ਹੋਵੇ ਹੋ ਗਏ ਹੋ ਗਏ ਮੈਂ ਕਹਨਾ ਪਹਿਲੇ ਨਾਲੋਂ ਵੀ ਵੱਧ ਗਈ پتہ ਉਸਨੇ ਮੈਨੂੰ ਕੀ ਆਖਿਆ ਤੁਹਾਡਾ ਮੇਰੇ ਤੇ ਭਰੋਸਾ ਨਹੀਂ ਪਿਆ ਬਜਦਾ ਤੁਹਾਡਾ ਮੇਰੇ ਤੇ ਵਿਸ਼ਵਾਸ ਨਹੀਂ ਪਿਆ ਬਜਦਾ ਮੇਰਾ ਮੰਤਰ ਕੰਮ ਨਹੀਂ ਕਰਦਾ ਮਰੀਜ਼ ਦਾ ਭਰੋਸਾ ਨਾ ਹੋਵੇ ਮੰਤਰ ਕੰਮ ਨਹੀਂ ਕਰਦਾ ਮੈਨੂੰ ਇਸ ਦੀ ਸਮਝ ਹੈ ਪ੍ਰਮਾਤਮਾ ਦਾ ਨਾਮ ਮਹਾ ਮੰਤਰ ਹੈ ਅਗਰ ਭਰੋਸਾ ਨਾ ਆਵੇ ਤੇ ਉਹ ਵੀ ਨਹੀਂ ਕੰਮ ਕਰਦਾ ਜਾਂ ਕੇ ਜਿੜੇ ਵਿਸਵਾਸ ਪ੍ਰਭ ਆਇਆ ਤਤ ਗਿਆਨ ਤੇ ਸਮਨ ਪ੍ਰਗਟ ਆਇਆ ਅੰਦਰ ਭਰੋਸਾ ਹੈ ਭਾਵਨਾ ਹੈ ਤੇ ਜਬਰਿਆ ਉਸੇ ਇੱਕ ਛਿਨ ਦੇ ਚ ਉਸ ਮੰਤਰ ਨੇ ਸਿੱਧ ਹੋ ਜਾਣਾ ਚਾਹਨਾ ਕਰ ਲੈਣਾ ਪ੍ਰਕਾਸ਼ ਕਰ ਦੇਣਾ ਔਰ ਸਾਰੇ ਰੋਗਾਂ ਦੀ ਨਿਵਰਤੀ ਕਰ ਦੇਣੀ ਹੈ ਸਰਬ ਰੋਗ ਕਾ ਆਉ ਕਦਨਾ ਮੈਂ ਉਹਨੂੰ ਗਿਆ ਫਰੋਸਾ ਐਵੇਂ ਵੱਜਦਾ ਐ ਮੈਂ ਖਾ ਬਰੋਸਾ ਵੱਜ ਜਾਏ ਤੇ ਪ੍ਰਮਾਤਮਾ ਦਾ ਨਾਮ ਮਹਾ ਮੰਤਰ ਹੈ ਸਾਰੇ ਰੋਗ ਨਿਕਲ ਜਾਂਦੇ ਪਰ ਮਹਾ ਮੰਤਰ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਇਹ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੇਰਾ ਨਾਮ ਸਭ ਕੁਝ ਕੰਮ ਕਰਦਾ ਹੈ ਕਦਮ ਕਰਦੇ ਅੰਦਰ ਭਰੋਸਾ ਵਜੇ ਭਰੋਸਾ ਤੇ ਡੋਲਦਾ ਹੈ ساری ਜ਼ਿੰਦਗੀ ਡੋਲਦਾ ਰਹਿੰਦਾ ਹੈ ਉਸਤਾਫੀ ਮੱਤ ਚੰਗਿਆਂ ਚੰਗਿਆਂ ਦਾ ਡੋਲਦਾ ਰਹਿੰਦਾ ਹੈ ਰੋਜ਼ ਆਉਣ ਵਾਲਿਆਂ ਦਾ ਡੋਲਦਾ ਰਹਿੰਦਾ ਹੈ ਲਤਨੇ ਮ ਕਰਨ ਵਾਲਿਆਂ ਦਾ ਡੋਲਦਾ ਰਹਿੰਦਾ ਹੈ ਇਸੇ ਵਾਸਤੇ ਬੇਨਤੀ ਕਰਨੀ ਪੈਂਦੀ ਹੈ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਡੋਲਦਾ ਕੀ ਹੈ ਭਰੋਸਾ ਰੋਜ਼ ਡੋਲਦਾ ਹੈ ਭਰੋਸਾ ਵੱਜਦਾ ਹੈ ਡੋਲ ਜਾਂਦਾ ਹੈ ਹਾਲਾਤ ਕੋਈ ਇਸ ਤਰ੍ਹਾਂ ਦੇ ਵਾਪਰ ਜਾਂਦੇ ਨੇ ਜੋ ਸਾਡੀ ਰੁਚੀ ਦੇ ਅਨੁਕੂਲ ਨਹੀਂ ਆਉਂਦੇ ਤੇ ਭਰੋਸਾ ਡੋਲ ਜਾਂਦਾ ਹੈ ভরসা বনਦਾ ਹੈ ভরসা ਡੋਲਦਾ ਹੈ ভরসা ਬਣਦਾ ਹੈ ভরসা ਟੁੱਟਦਾ ਹੈ ساری ਜ਼ਿੰਦਗੀ ਇਸ ਤਰ੍ਹਾਂ ਹੀ ਲੰਘਦੀ ਹੈ ਮਨੁੱਖ ਦੇ ਅੰਦਰ ਨਿਰੀ ਸ਼ਰਧਾ ਨਹੀਂ ਹੈ ਸ਼ੱਕ ਵੀ ਹੈ ਸ਼ਰਧਾ ਹੈ ਗੁਰਦੁਆਰੇ ਆ ਗਿਆ ਅੰਦਰ ਸ਼ੱਕ ਵੀ ਹੁਣ ਗੁਰੂ ਦੀ ਹਰ ਗੱਲ ਨਹੀਂ ਮੰਨਣੀ ਅਨ ਪਤਾ ਨਹੀਂ ਗੁਰੂ ਜੋ ਕੁਝ ਕਹਿ ਰਿਹਾ ਠੀਕ ਵੀ ਹੈ ਕਿ ਨਹੀਂ ਮਨੁੱਖ ਨੂੰ ਕਈ ਥਾਵਾਂ ਤੇ ਭਰੋਸਾ ਵੱਜ ਜਾਂਦਾ ਹੈ ਸਵਾਸੇ ਪੁੱਤਰ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦਾ ਹੈ ਮਿੱਤਰ ਦੀ ਗਲਤ ਗੱਲ ਵੀ ਮੰਨ ਲੈਂਦਾ ਹੈ ਭਰੋਸਾ ਹੈ ਪਤਨੀ ਦੀ ਗਲਤ ਗੱਲ ਵੀ ਮੰਨ ਲਏਗਾ ਭਰੋਸਾ ਹੈ ਪਤੀ ਦੀ ਗਲਤ ਗੱਲ ਵੀ ਮੰਨ ਲਏਗੀ ਭਰੋਸਾ ਹੈ ਮਿੱਤਰ ਦੇ ਕਹਿਣੇ ਤੇ ਸ਼ਰਿਆਤ ਸ਼ਰਾਬ ਵੀ ਪੀ ਲਏਗਾ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਵੀ ਛਕਣ ਨੂੰ ਤਿਆਰ ਨਹੀਂ ਭਰੋਸਾ ਨਹੀਂ ਭਰੋਸਾ ਡੋਣੀ ਹੈ ਅੰਦਰ ਸ਼ਰਧਾ ਵੀ ਹੈ ਗੁਰੂ ਕੋ ਲਾਗੇ ਅੰਦਰ ਸ਼ੱਕ ਵੀ ਹੈ ਗੁਰੂ ਦੀ ਹਰ ਗੱਲ ਮੰਨਣ ਵਾਲੀ ਨਹੀਂ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਰਹਿੰਦੀ ਹੈ ਇਸ ਵਾਸਤੇ ਕੁਝ ਪ੍ਰਾਪਤੀ ਵੀ ਨਹੀਂ ਹੁੰਦੀ ਸ਼ਰਧਾ ਹੈ ਸ਼ੱਕ ਹੈ ਇਸ ਤਰ੍ਹਾਂ ਜਿਵੇਂ ਕੋਈ ਮਨੁੱਖ ਇੱਕ ਕਦਮ ਅੱਗੇ ਚਲੇ ਇੱਕ ਕਦਮ ਪਿੱਛੇ ਚਲੇ ਕਦਮ ਅੱਗੇ ਚਲੇ ਇੱਕ ਕਦਮ ਪਿੱਛੇ ਚਲੇ ਤੇ ਸਾਰਾ ਦਿਨ ਇਸ ਤਰ੍ਹਾਂ ਹੀ ਚਲੇ ਕਿੱਥੇ ਪਹੁੰਚੇਗਾ ਕਿਧਰੇ ਪਹੁੰਚੇਗਾ ਕਿਧਰੇ ਵੀ ਨਹੀਂ ਪਹੁੰਚੇਗਾ ਗਾਲਬਨ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ ਆ ਭਾਰਤ ਦੇ ਕੁਝ ਸ਼ਹਿਰਾਂ ਚ ਮੇਰਾ ਅਜੇ ਤੱਕ ਨਾਗਾ ਨਹੀਂ ਪਿਆ ਮੈਂ ਹਰ ਸਾਲ ਜਾਂਦਾ ਬੰਬੇ ਦੇ ਚ ਇੰਦੌਰ ਦੇ ਚ ਕਾਨਪੁਰ ਦੇ ਚ ਲਖਨਊ ਦਿੱਲੀ ਗੁਰਦੁਆਰਾ ਸੇਜਗੰਜ ਸਾਹਿਬ ਦਰਬਾਰ ਸਾਹਿਬ ਅੰਮ੍ਰਿਤਸਰ 40 45 ਸਾਲ ਜਿਹੜੇ ਬੰਦੇ ਮੈਂ ਦੇਖੇ ਛੜਦੀ ਜਵਾਨੀ ਆਂਦੇ ਸਨ ਅੱਜ ਬੁੱਢੇ ਹੋ ਗਏ ਅੱਜ ਵੀ ਉੱਥੇ ਦੇ ਉੱਥੇ ਨੇ ਮਜਾਲੇ 1 ਇੰਚ ਅੱਗੇ ਚਲੇ ਹੋਣ। ਉਦੋਂ ਵੀ ਜ਼ਿੰਦਗੀ ਬੇਰਸ ਸੀ, ਅੱਜ ਵੀ ਬੇਰਸ ਹੈ। ਉਦੋਂ ਵੀ ਬੜ ਬੜਾ ਪਰਵਲ ਲੋਭ ਸੀ, ਅੱਜ ਵੀ ਬੜਾ ਪਰਵਲ ਲੋਭ ਹੈ। ਉਦੋਂ ਵੀ ਚਿੰਤਾ 'ਚ ਰਹਿੰਦੇ ਸਨ, ਅੱਜ ਵੀ ਚਿੰਤਾ 'ਚ। ਉਦੋਂ ਵੀ ਵੈਰ ਵਿਰੋਧ ਨਾਲ ਭਰੇ ਹੋਏ ਸਨ, ਅੱਜ ਵੀ ਵੈਰ ਵਿਰੋਧ। ਕੁਝ ਵੀ ਉਨਤ ਨਹੀਂ ਹੋਈ। ਕੀਤਾ ਵੀ ਬੜਿਆ, ਚੱਲੇ ਵੀ ਬੜੇ ਨੇ। ਤਲ ਚੱਲਣਾ ਇਸ ਤਰ੍ਹਾਂ ਇੱਕ ਕਦਮ ਅੱਗੇ ਇੱਕ ਕਦਮ ਪਿੱਛੇ ਇੱਕ ਕਦਮ ਅੱਗੇ ਇੱਕ ਕਦਮ ਪਿੱਛੇ ਕਦੀ ਸ਼ਰਧਾ ਕਦੀ ਸ਼ੱਕ ਕਦੀ ਸ਼ਰਧਾ ਕਦੀ ਸ਼ੱਕ ਡੋਲਦਾ ਰਿਹਾ ਡੋਲਣ ਤੇਰਾ ਕਹੂ ਪ੍ਰਭੂ ਨਾਮਕ ਦੇ ਕਰ ਹਰਤ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਭੂ ਦਾ ਨਾਮ ਔਰ ਪ੍ਰਭੂ ਦਾ ਨਾਮ ਜਿਸ ਨੇ ਸਿੱਧ ਕਰ ਲਿਆ ਹੈ ਜਿਸ ਨੇ ਸਿੱਧ ਕਰ ਲਿਆ ਉਹਦੀ ਕੀ ਪਛਾਣ ਹੋਵੇਗੀ ਜਿਵੇਂ ਭੋਜਨ ਦੀ ਬੁਰਕੀ ਮੋਝ ਪਾਈਏ ਤੇ ਜ਼ਬਾਨ ਨੂੰ ਰਸ ਆ ਲੰਦਾ ਹੈ ਅਜੇ ਕੰਠ ਤੋਂ ਥੱਲੇ ਤੇ ਨਹੀਂ ਹੋਈ ਅਜੇ ਪਚੀ ਤੇ ਨਹੀਂ ਅਜੇ ਖੂਨ ਤੇ ਨਹੀਂ ਬਣੀ ਅਜੇ ਸਰੀਰ ਦਾ ਹਿੱਸਾ ਤੇ ਨਹੀਂ ਬਣੀ ਪਰ ਸਵਾਦ ਆ ਗਿਆ ਰਸ ਆ ਗਿਆ ਵਾਹਿਗੁਰੂ ਆਖਣਿਆਂ ਜਦ ਰਸ ਆਣ ਲੱਗ ਪਵੇ ਵਾਹਿਗੁਰੂ ਆਖੇ ਤੇ ਰਸ ਨਾਲ ਭਰ ਗਿਆ ਤਾਂ ਫਿਰ ਗੁਰਬਾਣੀ ਕਹਿੰਦੀ ਹੈ ਵਾਹਿਗੁਰੂ ਇਹਦੀ ਰਸਨਾ ਦੇ ਵਸ ਗਿਆ ਪ੍ਰਭ ਜੀ ਵਸੇ ਸਾਗ ਕੀ ਰਸਨਾ ਨਾਣਿਕ ਜਨ ਦਾ ਦਾਸਨ ਦਸਨ ਪ੍ਰਭੂ ਦਾ ਨਾਮ ਇਹਦੀ ਰਸਨਾ ਤੇ ਵਸਦੇ ਹੈ ਰੋਮ ਰੋਮ ਦੇ ਚ ਵੀ ਵਸ ਜਾਏਗਾ ਜਿਵੇਂ ਫੋਜਨ ਦੀ ਬੁਰਕੀ ਥੱਲੇ ਜਾਏ ਤੇ ਪਚ ਕੇ ਜਲ ਹੌਣ ਬਣਦੀਏ ਤੋਂ ਸਾਰੇ ਸਰੀਰੇ ਚੰਦੀ ਹੈ ਪਰ ਪਹਿਲੇ ਤੇ ਮੌਂਚ ਪਾਉਂਦੇ ਆ ਨਾ ਪਹਿਲੇ ਤੇ ਜ਼ਬਾਨ ਨੂੰ ਰਸ ਆਉਂਦਾ ਹੈ ਵਾਹਿਗੁਰੂ ਵਾਹਿਗੁਰੂ ਜਪਦਿਆਂ ਜਿਹਨੂੰ ਰਸ ਆਣ ਲੱਗ ਪਿਆ ਸਮਝ ਲੋ ਪ੍ਰਭੂ ਦਾ ਨਾਮ ਰਸਨਾ ਤੇ ਤੇ ਵਸ ਗਿਆ ਹੈ ਰਬ ਜੀ ਵਸੇ ਸਾਧਕੇ ਰਸਨਾ ਕਿਉਂਕਿ ਰਸਾਂਣ ਲੱਗਦੇ ਸਵਾਦਾਂਣ ਲੱਗਦੇ ਹੈ ਕਿ ਜਿਹਦੀ ਰਸਨਾ ਤੇ ਵਾਹਿਗੁਰੂ ਵਸ ਗਿਆ ਪ੍ਰਭੂ ਵਸ ਗਿਆ ਉਹਦੀ ਰਸਨਾ ਦਾ ਬੋਲ ਖਾਲੀ ਨਹੀਂ ਜਾਂਦਾ ਕੰਮ ਕਰਦਾ ਉਹਨੂੰ ਕਹਿੰਦੇ ਨੇ ਦੇ ਕੋਲ ਵਾਕ ਸਿੱਧੀ ਹੈ ਇਹਦੇ ਕੋਲ ਸ਼ਬਦ ਸਿੱਧੀ ਹੈ ਇਹਦੇ ਕੋਲ ਮੰਤਰ ਸਿੱਧੀ ਹੈ ਉਹ ਮੰਤਰ ਕੰਮ ਕਰਦਾ ਹੈ ਔਰ ਇਸਨੇ ਅਗਰ ਗੁਰੂ ਦਾ ਸ਼ਬਦ ਸਿੱਧ ਕਰ ਲਿਆ ਵਾਹਿਗੁਰੂ ਮੰਤਰ ਸਿੱਧ ਕਰ ਲਿਆ ਸਾਰੇ ਰੋਗਾਂ ਤੇ ਕੰਮ ਆਉਂਦਾ ਹੈ ਸਰਬ ਰੋਗ ਕਾ ਔਕਗਨ ਨਾ संसार रोगी नाम दारू मैल लागे सच बिना ये सब तो वीडी औषधि है और सारे रोगों की औषधि है और बदकिस्मती औषधि आप ही बनानी पैंती आप ही खानी पी नाम आप ही जपना है संसार दे सब कुछ रेडीमेड मिल जाता है बना बनाया भोजन रेस्टोरेंट तो मिल जाएगा सिले सिलाए कपड़े रेडीमेड कपड़े मिल जाएंगे बना बनाया मकान मिल जाएगा साजो समान मिल जाएगा ਬੜਾ ਬੜਾਇਆ ਮਿਲ ਜਾਂਦਾ ਹੈ ਪੈਸਿਆਂ ਨਾਲ ਪਰ ਮੈਂ ਅਰਜ਼ ਕਰਾਂ ਪੈਸਿਆਂ ਨਾਲ ਜਪਿਆ ਜਪਾਇਆ ਨਾਮ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਆਪ ਜਪਣਾ ਪੈਂਦਾ ਆਪਨ ਹੱਥੀ ਆਪਣਾ ਆਪੇ ਹੀ ਕਰਸਾ ਨਹੀਂ ਮਿਲ ਸਕਦਾ ਅਗਰ ਮਿਲ ਸਕਦਾ ਤਾਂ ਸੰਸਾਰ ਦੇ ਵਿੱਚ ਸਿਰਫ ਇੱਕੋ ਹੀ ਅਵਤਾਰ ਦੇ ਲੋੜ ਸੀ ਉਹਨਾਂ ਸਾਰਿਆਂ ਨੂੰ ਦੇ ਦੇਣਾ ਸੀ ਤੇ ਜਿਨ੍ਹਾਂ ਕੋਲ ਹੈ ਸੀ ਉਹਨਾਂ ਨੇ ਅਗਲਿਆਂ ਨੂੰ ਦੇ ਦੇਣਾ ਸੀ ਪਰਿਵਾਰ ਨੂੰ ਵੀ ਦੇ ਦੇਣਾ ਸੀ ਪਰ ਐਸਾ ਤੇ ਕਦੀ ਹੋਇਆ ਹੀ ਨਹੀਂ ਆਪ ਦੀ ਗਿਆਤ ਲਈ ਅਰਜ਼ ਕਰਾਂ ਸਾਰਾ ਦੇਸ਼ ਕਦੀ ਧਾਰਮਿਕ ਨਹੀਂ ਹੋ ਸਕਿਆ ਦੇਸ਼ ਦੀ ਗੱਲ ਛੱਡੋ ਸਾਰੀ ਕੌਮ ਵੀ ਕਦੀ ਧਾਰਮਿਕ ਨਹੀਂ ਹੋਈ ਕੌਮ ਦੀ ਗੱਲ ਵੀ ਵੱਡੀ ਹੈ ਸਾਰਾ ਪਰਿਵਾਰ ਵੀ ਕਦੀ ਧਾਰਮਿਕ ਨਹੀਂ ਹੋਇਆ ਅਵਤਾਰਾਂ ਦਾ ਵੀ ਪੂਰਾ ਪਰਿਵਾਰ ਧਾਰਮਿਕ ਨਹੀਂ ਸੀ ਦੋ ਚਾਰ ਮੈਂ ਉਦਾਹਰਣ ਦੇ ਆ ਪ੍ਰਹਿਲਾਦ ਧਾਰਮਿਕ ਹੈ ਉਹਦਾ ਪਿਤਾ ਧਾਰਮਿਕ ਬਿਲਕੁਲ ਨਹੀਂ ਹੁੰਦੇ ਦੋਸ਼ ਹੈ ਉਹਦੇ ਬੈਰੀ ਧਾਨ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਨੇ ਚੌਥੇ ਗੁਰੂ ਨਾਨਕ ਉਹਨਾਂ ਦਾ ਲੜਕਾ ਪ੍ਰਿਥੀਚੰਦ ਵੱਡਾ ساری ਜ਼ਿੰਦਗੀ ਪਹਿਲੇ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਫਿਰ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਧਾਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਕਹਿਣਾ ਵੀ ਪਿਆ ਕਾਹੇ ਬਹੁਤ ਝਗੜਤ ਹੋ ਸੰਗ ਬਾਪ ਪੰਗਦੀ ਹੈ ਕਾਹੇ ਬਹੁਤ ਝਗੜਤ ਹੋ ਸੰਗ ਬਾਪ ਜਣਕੇ ਜਨੇ ਬੜੀਲੇ ਤੁਮਹੋ ਤਿੰਸੋਂ ਜਾਗਰਤ ਪਾ ਤੇ পাপ ਕਰਨਾ ਕਮ ਕਰਨਾ ਪੇਵ ਨਾਲ ਝਗੜਨਾ ਪਿਤਾ ਵਕਤ ਦਾ અવਤਾਰ ਹੈ ਤੇ ਵੱਡਾ ਸਾਬ ਜਦਾ ਕੁਝ ਵੀ ਨਹੀਂ ਇਹ ਵੀ ਮਰਜ਼ ਕਰਦੇ ਆ ਰਾਮ ਵਕਤ ਦੇ અવਤਾਰ ਨੇ ਉਹਨਾਂ ਦੀ ਮਤਰੀ ਹੀ ਮਾਂ ਕੈਕਈ ਕੁਝ ਵੀ ਨਹੀਂ ਉਹਨੇ ਤੇ 14 ਸਾਲ ਦਾ ਬਨਵਾਸ ਦੇ ਦਿੱਤਾ ਸ੍ਰੀ ਕ੍ਰਿਸ਼ਨ ਵਕਤ ਦੇ ਅਵਤਾਰੀ ਪੁਰਸ਼ ਨੇ ਉਹਨਾਂ ਦਾ ਮਾਮਾ ਕੰਸ ਉਹਨਾਂ ਦੀ ਜਾਨ ਦਾ ਬੈਰੀ ਹੈ ਅਵਤਾਰਾਂ ਦਾ ਵੀ ਸਾਰਾ ਪਰਿਵਾਰ ਧਾਰਮਿਕ ਨਹੀਂ ਹੋਇਆ ਕਦੀ ਨਹੀਂ ਹੋਇਆ ਮੀਰਾ ਧਾਰਮਿਕ ਹੈ ਉਹਦਾ ਪਤੀ ਧਾਰਮਿਕ ਨਹੀਂ ਸੀ ਉਹਨੇ ਘਰੋਂ ਕੱਢ ਦਿੱਤਾ ਸੀ ਸ਼ਾਇਦ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਵੇ ਹਿੰਦੂ ਜਗਤ ਵਿੱਚ ਰਾਜਸਥਾਨ ਦੇ ਅੰਦਰ ਚਿਤੌੜਗੜ ਦੀ ਮਹਾਰਾਣੀ ਮੀਰਾ ਮਹਾਰਾਣੀ ਸੀ ਰਾਜੇ ਦੀ ਔਰਤ ਸੀ ਲੇਕਿਨ ਅੱਠੇ ਪੈਰ ਬੰਦਗੀ ਕਰਦੇ ਆ ਕਰਦੇ ਆ ਸਮਾਦੀ ਲੈਣ ਹੋ ਗਈ ਛੇ ਤੌੜ ਦਾ ਰਾਣਾ ਕਹਿ ਲਗਾ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਕਰੋ ਕਰ ਦਿੱਤਾ ਪਹਿਲੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਨਹੀਂ ਮਰੀ ਫਿਰ ਕਰੋ ਕਰ ਦਿੱਤੀ ਰਾਜਸਥਾਨ ਦੇ ਜੰਗਲਾਂ ਵਿੱਚ ਧੱਕੇ ਖਾਂਦੀ ਰਹੀ ਕੋਈ ਸ਼ਹਿਰ ਦੇ ਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਚ ਨਹੀਂ ਵੜਨ ਦਿੰਦਾ ਸੀ ਜਿੰਨਾ ਜਿੰਨਾ ਰੁੱਖਾਂ ਥੱਲੇ ਉਸਨੇ ਰਾਤ ਕੱਟੀ ਰਾਜਸਥਾਨ ਦੇ ਰਜਵਾੜਿਆਂ ਨੇ ਅੱਜ ਵੱਡੇ ਵੱਡੇ ਮੰਦਰ ਬਣਾਏ ਨੇ ਅੱਜ ਮੀਰਾ ਧਾਰਮਿਕ ਹੈ ਉਹਦਾ ਪਤੀ ਧਾਰਮਿਕ ਨਹੀਂ ਹੈ ਤੇਰਲੋਚਨ ਧਾਰਮਿਕ ਹੈ ਉਹਦੀ ਪਤਨੀ ਧਾਰਮਿਕ ਨਹੀਂ ਹੈ ਤੁਸੀਂ ਗੁਰਗ੍ਰਾਮ ਸਾਹਿਬ ਜੀ ਮਹਾਰਾਜ ਦੇ ਤੇਰਲੋਚਨ ਦੇ ਬੋਲ ਪੜ੍ਹ ਲਓ ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਅਭਜਨ ਕਰਦਾ ਹੈ ਸਤਸੰਗਈ ਆ ਜਾਂਦੇ ਨੇ ਉਹਦੇ ਕੋਲ ਬੈਠਦੇ ਨੇ ਅਮਰਤ ਵੇਲੇ ਉੱਠ ਕੇ ਉਹਦੀ ਪਤਨੀ ਸੱਦਸੰਗੀਆਂ ਨੂੰ ਤ੍ਰਿloਚਨ ਨੂੰ ਤੇ ਪ੍ਰਮਾਤਮਾ ਨੂੰ ਗਾਲਾਂ ਕਢਣੀ ਸ਼ੁਰੂ ਕਰਦੀ